ਮੈਂ ਹਾਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ Deep punjab news channel. ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਜ਼ਿਲ੍ਹਾ ਤਰਨਤਾਰਨ ਦੇ ਗੁਰਦੁਆਰਾ ਬੋੜੀ ਸਾਹਿਬ ਦੀਆਂ ਹਨ। ਅੱਜ ਇਸ ਗੁਰਦੁਆਰਾ ਬੋੜੀ ਸਾਹਿਬ ਤੋਂ ਬ੍ਰਹਮ ਗਿਆਨੀ ਮਹਾਰਾਜ ਬਾਬਾ ਦਰਸ਼ਨ ਸਿੰਘ ਜੀ ਘਨੂੰਪੁਰ ਕਾਲੇ ਵਾਲਿਆਂ ਦੀ ਤੇਈਵੀਂ ਬਰਸੀ ਸਾਧ ਸੰਗਤ ਜੀ ਵੱਲੋਂ ਬੜੀ ਸਰਧਾ ਭਾਵਨਾ ਨਾਲ ਮਨਾਈ ਗਈ ਅਤੇ ਨਾਲ ਹੀ ਜਥੇਦਾਰ ਅਜੀਤ ਸਿੰਘ ਜੀ ਗੁਰਦੁਆਰਾ ਬੋੜੀ ਸਾਹਿਬ ਵਾਲਿਆਂ ਦੀ ਪਹਿਲੀ ਬਰਸੀ ਮਨਾਈ ਗਈ। ਇਸ ਦੇ ਸਬੰਧ ਵਿੱਚ ਇੱਥੋਂ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਰਵਾਨਾ ਹੋਇਆ ਨਗਰ ਕੀਰਤਨ ਰਵਾਨਾ ਹੋਇਆ, ਜਿਸ ਦੀ ਅਗਵਾਈ ਪੰਜ ਪਿਆਰਿਆਂ ਨੇ ਕੀਤੀ। ਅਤੇ ਇਹ ਜੋ ਰਿਪੋਰਟ ਤੁਸੀਂ ਧਾਰਮਿਕ ਤਸਵੀਰਾਂ ਵੇਖ ਰਹੇ ਹੋ, ਇਹ ਧੁੰਦਾ ਤੋਂ ਸਾਡੇ ਪੱਤਰਕਾਰ ਰਸਪਾਲ ਸਿੰਘ ਧੁੰਦਾ ਜੀ ਵੱਲੋਂ ਭੇਜੀ ਗਈ ਰਿਪੋਰਟ ਹੈ, ਜੋ ਤੁਸੀਂ Deep punjab news channel ਤੋਂ ਵੇਖ ਰਹੇ ਹੋ। ਇਸ ਨਗਰ ਕੀਰਤਨ ਵਿੱਚ ਗੁਰਦੁਆਰਾ ਗੁਰਦਿਆਲ ਸਿੰਘ ਜੀ ਰਾਗੂ ਅਤੇ ਹੋਰ ਵੀ ਬਹੁਤ ਸ਼ਖਸੀਅਤਾਂ ਨੇ ਭਾਗ ਲਿਆ। ਤੁਸੀਂ ਵੇਖ ਰਹੇ ਹੋ Deep punjab news channel. ਆਓ ਤੁਹਾਨੂੰ ਵਿਖਾਉਂਦੇ ਹਾਂ ਰਸਪਾਲ ਸਿੰਘ ਧੁੰਦਾ ਦੀ ਭੇਜੀ ਹੋਈ ਰਿਪੋਰਟ ਅਤੇ ਧਾਰਮਿਕ ਨਗਰ ਕੀਰਤਨ ਦੀਆਂ ਤਸਵੀਰਾਂ।
ਆਜ ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਚਰਨਾਂ ਦੇ ਨਾਲ ਲਾ ਕੇ ਸਾਰੀਆਂ ਸੰਗਤਾਂ ਨੇ ਆਪਾਂ ਅੱਜ ਸਾਰੇ ਨਗਰਾਂ ਦੇ ਵਿੱਚੋਂ ਇੰਦੇਰ ਮਹਾਂਪੁਰਖਾਂ ਧੂੰਦਾ ਪੰਜਾਬ ਤੋਂ ਤੱਕ ਜਾਣਾ ਹੈ। ਆਓ ਸੰਗਤ ਜੀ, ਆਓ।
ਸੋ ਨਗਰ ਕੀਰਤਨ ਦੀ ਰਵਾਨਗੀ ਹੋ ਚੁੱਕੀ ਹੈ। ਸੋ ਬੜੇ ਪਿਆਰ ਨਾਲ ਸਾਰੇ ਇੱਥੋਂ ਪ੍ਰਵਾਨਗੀ ਦਾ ਜੈਕਾਰਾ ਛੱਡੀਏ, ਸਾਰੇ ਬੜੇ ਪਿਆਰ ਨਾਲ ਜੈਕਾਰਾ ਬੁਲਾਓ ਜੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮਾਂ ਬਾਬਾ ਬੁਲਾਉਂਦੇ ਨੇ, ਮਾਇਆ ਚੜ੍ਹਦੀ ਕਲਾ ਬਖਸ਼ੋ, ਗੁਨਾ ਖਜ਼ਾਨਾ ਤੋਂ ਮਾਇਆ ਸਤਿਗੁਰ ਖਜ਼ਾਨੇ ਤੋਂ ਝੋਲ ਕਰ ਫੇਰ ਪ੍ਰਯਾਸ ਕਰਕੇ। ਆ ਲਖਾਨੀ ਕਮਲੀਆ ਥਾਂ ਵਾਲਾ ਹੋਇਆ, ਮੈਂ ਕਿਉਂ ਲਖਾਵਾਂ ਨੀ ਭੋਲੀਏ ਥਾਂ ਵਾਲਾ ਹੋਇਆ, ਮੈਂ ਕਿਉਂ ਲਖਾਵਾਂ ਨੀ ਭੋਲੀਏ ਥਾਂ ਵਾਲਾ ਹੋਇਆ, ਲਖਾਵਾਂ ਨੀ ਭੋਲੀਏ ਥਾਂ ਵਾਲਾ।